News live. ਅੱਜ ਅਸੀਂ ਖੜੇ ਹਾਂ ਇੰਪਰੂਵਮੈਂਟ ਟਰਸਟ KHANNA ਦੇ ਦਫ਼ਤਰ ਦੇ ਵਿੱਚ, ਜਿਹੜੀਆਂ 1 ਤਰੀਕ ਨੂੰ, 1 ਸਤੰਬਰ ਨੂੰ A.S Management ਦੀਆਂ ਜਿਹੜੀਆਂ ਇਲੈਕਸ਼ਨ ਹੋ ਰਹੀ ਹੈ, ਉਸ ਸੰਬੰਧ ਦੇ ਵਿੱਚ ਪਿਛਲੇ ਹਫ਼ਤੇ ਦਿਨੀ ਜਿਹੜੀ MLA ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਸੰਬੰਧ ਦੇ ਵਿੱਚ ਵਿਜ਼ਨਰੀ ਗਰੁੱਪ ਜਿਹੜਾ ਪਹਿਲਾਂ ਹੀ ਇਸ ਮੈਨੇਜਮੈਂਟ ਦੇ ਕਾਬਜ਼ ਆ, ਉਹਦੇ ਵੱਲੋਂ ਜਵਾਬ ਦਿੱਤਾ ਗਿਆ ਸੀ। ਉਸ ਸੰਬੰਧ ਦੇ ਵਿੱਚ ਅੱਜ ਫੇਰ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਕਿਹੜੇ ਖੁਲਾਸੇ ਕਰ ਰਹੇ ਨੇ, ਆਪਾਂ ਅੱਜ ਗੱਲ ਕਰਾਂਗੇ। ਦੇਖਦੇ ਹਾਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਜਾ ਕੇ MLA ਸਾਹਿਬ ਇਸ ਜਿਹੜੀ ਵਿਜ਼ਨਰੀ ਗਰੁੱਪ ਵੱਲੋਂ ਦਿੱਤੇ ਜਵਾਬ ਨੂੰ ਕੀ ਲੈ ਕੇ ਆ ਰਹੇ ਨੇ ਤੇ ਸ਼ਹਿਰ ਵਾਸੀਆਂ ਨੂੰ ਕੀ ਜਵਾਬ ਦੇਣਗੇ। ਮੇਰੀ ਇੱਕ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਵੀ ਜਿਹੜੀ ਇਲੈਕਸ਼ਨ ਆ ਇਹ, ਇਸ ਨੂੰ ਰਾਜਨੀਤੀ ਦਾ ਮੁੱਦਾ ਨਾ ਬਣਾਇਆ ਜਾਵੇ। ਜਿਹੜੇ ਇਸ ਮੈਨੇਜਮੈਂਟ ਦੇ ਵੋਟਰ ਨੇ, ਉਹਨਾਂ ਨੂੰ ਜਿਹੜੇ ਕਹਿੰਦੇ ਕੰਮ ਵਧੀਆ ਕਰ ਰਹੇ ਨੇ ਉਮੀਦਵਾਰ ਸਾਫ਼ ਸੁਥਰੇ ਅਕਸ ਵਾਲੇ, ਉਹਨਾਂ ਨੂੰ ਅੱਗੇ ਲਿਆਉਣ ਦੀ ਲੋੜ ਹੈ ਤਾਂ ਜੋ ਜਿਹੜੇ ਕਹਿੰਦੇ ਸਿੱਖਿਆ ਦੇ ਵਿੱਚ ਸੁਧਾਰ ਲਿਆਂਦਾ ਜਾ ਸਕੇ। ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE।
ਤੁਸੀਂ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਅੱਜ ਸਾਰੇ ਜਣੇ ਬੜੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੈਨੇਜਮੈਂਟ ਚੋਣਾਂ ਨੇ, ਉਸ ਤੋਂ ਪਹਿਲਾਂ ਇੱਕ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਨੇ ਬੀਤੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਮੇਰੀ 3 ਦਿਨ ਪਹਿਲਾਂ ਕੀਤੀ ਹੋਈ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਉਰੋਂ ਫਿਰਾਕ ਜਲਾਲਪੁਰੀ ਦੇ ਸ਼ੇਅਰ ਦੇ ਨਾਲ ਆਪਣੀ ਗੱਲ ਸ਼ੁਰੂ ਕਰਨੀ ਚਾਹੁੰਦਾ ਹਾਂ। ਫਿਰਾਕ ਜਲਾਲਪੁਰੀ ਜੀ ਕਹਿੰਦੇ, "तू इधर उधर की बात ना कर, ये बता के कारवां कैसे क्यों लुटा। हमें रहज़नों की गरज नहीं, तेरी रहबरी का सवाल है।" ਇਹ ਸਵਾਲ ਤੇਰੀ ਰਹਿਬਰੀ ਦਾ ਹੈ। ਇਹ ਜਵਾਬ ਦਿਓ ਤੁਸੀਂ ਸ਼ਹਿਰ ਨੂੰ ਕਿ ਨੰਬਰ 1, ਤੁਸੀਂ ਕਿਹਾ ਕਿ ਸਾਡੇ ਰਾਜ ਦੇ ਵਿੱਚ ਕੋਈ ਕਿਸੇ ਕਿਸਮ ਦਾ ਬਿਲਕੁਲ ਵੀ ਨਾ ਘਪਲਾ ਹੋਇਆ, ਨਾ ਇਹ ਕਦੇ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਭਾਈ ਭਤੀਜਾਵਾਦ ਦੇ ਵਿੱਚ ਰਹਿ ਕੇ ਕਦੇ ਇਹਨਾਂ ਇੰਸਟੀਟਿਊਸ਼ਨਾਂ ਦੇ ਵਿੱਚ ਅਸੀਂ ਕਦੇ ਕੋਈ ਕਾਰਜਸ਼ੈਲੀ ਕੀਤੀ ਹੈ। ਆਹ ਤਿੰਨ ਚਿੱਠੀਆਂ ਅੱਜ ਵੱਡੀਆਂ ਵੱਡੀਆਂ ਚਿੱਠੀਆਂ ਮੈਂ ਕਢਵਾ ਕੇ ਲਿਆਇਆ ਰਿਕਾਰਡ ਦੇ ਵਿੱਚੋਂ। ਪਹਿਲੀ ਚਿੱਠੀ 17/3/1999 ਨੂੰ ਰਣਬੀਰ ਸੂਦ ਜੀ ਲਿਖ ਰਹੇ ਨੇ, ਕਹਿੰਦੇ, "It is regretted that the managing committee has failed to deliver the goods it has belied that the faith of the members of the society. Certain office bearers are encouraging nepotism and favoritism." Nepotism ਮਤਲਬ ਭਾਈ ਭਤੀਜਾਵਾਦ, favoritism ਮਤਲਬ ਚਹੇਤਿਆਂ ਨੂੰ ਰੱਖ ਕੇ। "Appointment letters are given to the arbitrarily," ਆਪਣੀ ਮਨ ਮਰਜ਼ੀ ਦੇ ਨਾਲ, ਆਰਬਿਟਰੇਰਲੀ ਮਤਲਬ ਆਪਣੀ ਮਨ ਮਰਜ਼ੀ ਦੇ ਨਾਲ, "and against the set norms, ignoring the merit of the candidates." Sorry merits ਨੂੰ ਛਿੱਕੇ ਟੰਗ ਕੇ ਤੁਹਾਡੇ ਮੈਂਬਰ ਕਹਿ ਰਹੇ ਨੇ ਕਿ ਉਰੇ ਭਾਈ ਭਤੀਜਾਵਾਦ ਚੱਲਦਾ, ਤੁਹਾਡੇ ਮੈਂਬਰ ਕਹਿ ਰਹੇ ਨੇ ਕਿ ਉਰੇ ਚਹੇਤਾਪਣ ਚੱਲਦਾ, ਤੇ ਤੁਹਾਡੇ ਮੈਂਬਰ ਕਹਿ ਰਹੇ ਨੇ ਉਰੇ ਮਨਮਰਜ਼ੀ ਚੱਲਦੀ ਹੈ। The state of the affairs in AS Senior Secondary School Khanna is an eye opener in this regard. ਇਹ ਚਿੱਠੀ ਹੈ ਜੀ ਰਣਬੀਰ ਸੂਦ ਜੀ ਦੀ, ਇਹਦੀ ਕਾਪੀ ਲੈ ਜਿਓ। ਉਦੋਂ ਪੈਨਲ ਕਾਂਗਰਸ ਦਾ ਪੈਨਲ ਸੀ, ਵਿਜ਼ਨਰੀ ਪੈਨਲ ਫॉर ਐਜੂਕੇਸ਼ਨ, ਔਰ ਉਸ ਸਮੇਂ ਦੇ ਪ੍ਰੈਜ਼ੀਡੈਂਟ ਸੀ ਸ਼੍ਰੀ ਨਰਿੰਦਰ ਬਖਸ਼ੀ ਜੀ। ਤੇ ਦੂਸਰੇ ਪਾਸੇ ਦੂਸਰੀ ਚਿੱਠੀ ਲਿਖ ਰਹੇ ਨੇ ਰਾਜਕੁਮਾਰ ਸਾਹਨੇਵਾਲੀਆ ਜੀ, ਉਸੇ ਦਿਨ ਸੇਮ ਡੇ। ਉਹ ਕੀ ਲਿਖ ਰਹੇ ਨੇ? ਸੇਮ ਗੱਲ ਉਹ ਲਿਖ ਰਹੇ ਨੇ, "This is regretted that the managing committee has failed to deliver the goods. It has belied the faith of the members of the society. Certain office bearers are encouraging nepotism and favoritism." ਫੇਰ ਸੇਮ ਗੱਲ ਰਾਜਕੁਮਾਰ ਜੀ ਸਾਹਨੇਵਾਲੀਆ ਸਾਹਿਬ ਲਿਖ ਰਹੇ ਨੇ। ਕਿੱਡਾ ਵੱਡਾ ਇਲਜ਼ਾਮ! ਤੁਹਾਡੇ ਮੈਂਬਰ ਉਹ ਤੁਹਾਡੀ ਉਹ ਮੈਨੇਜਿੰਗ ਕਮੇਟੀ ਤੇ ਐਡਾ ਵੱਡਾ ਇਲਜ਼ਾਮ ਲਾ ਰਹੇ ਨੇ ਤੇ ਚਿੱਠੀ ਲਿਖ ਰਹੇ ਨੇ ਔਰ ਔਨ ਰਿਕਾਰਡਡ ਹੈ। ਦਿਓਗੇ ਜਵਾਬ ਵੀ ਕਿਉਂ ਤੁਸੀਂ ਇਸ ਗੱਲ ਦਾ ਕੋਈ? ਤੀਜੀ ਚਿੱਠੀ 15/3/1999 ਨੂੰ ਸ਼੍ਰੀ ਪਵਨ ਕੁਮਾਰ ਗਰਗ ਜੀ ਲਿਖ ਰਹੇ ਨੇ। ਇਹ ਚਿੱਠੀ ਥੋੜੀ ਜਿਹੀ ਡਿਫਰੈਂਟ ਹੈ। ਉਹਦੇ ਚੋਂ ਲਿਖ ਰਹੇ ਨੇ, "I am constrained to bring to your notice that the attitude of the president of the managing committee is dictatorial." ਤਾਨਾਸ਼ਾਹ, ਤੁਹਾਡਾ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਤਾਨਾਸ਼ਾਹੀ ਤੇ ਉਤਰਿਆ ਪਿਆ। Whimsically his functioning is most unreasonable and prejudicial. ਉਹ ਕਹਿੰਦਾ ਜੁਡੀਸ਼ੀਅਲ, ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ, ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਇਹ ਮੈਨੇਜਮੈਂਟ ਚਲਾਈ ਜਾ ਰਹੀ ਹੈ। ਇਹ ਚਿੱਠੀਆਂ ਦਾ ਜਵਾਬ ਦਿਓ ਵਿਜ਼ਨਰੀ ਪੈਨਲ ਦਾ, ਮੈਂ ਅੱਜ ਸਵਾਲ ਪੁੱਛਣਾ। ਦੂਜੀ ਗੱਲ, ਤੁਸੀਂ ਇਹ ਗੱਲ ਕਹੀ ਕਿ ਸਰਕਾਰ ਸਾਨੂੰ ਗ੍ਰਾਂਟ ਨਹੀਂ ਦਿੰਦੀ, ਤਾਂ ਕਰਕੇ ਅਸੀਂ ਤਨਖਾਹ ਨਹੀਂ ਦਿੰਦੇ। ਕਿਸੇ ਇੱਕ ਕਲੌਜ ਦੱਸੋ, ਕਿਸੇ ਇੱਕ ਕਲੌਜ ਦੱਸੋ ਜਿੱਥੇ ਲਿਖਿਆ ਹੋਵੇ ਕਿ ਗ੍ਰਾਂਟ ਆਊਗੀ ਤਾਂ ਤਨਖਾਹ ਦਿੱਤੀਆਂ ਜਾਣਗੀਆਂ। ਮੈਂ ਉਰੇ ਅੱਜ Rule number 1, page 297, Grant in Aid Rules Punjab ਦੀ ਕਿਤਾਬ ਦਾ ਹਵਾਲਾ ਦੇ ਕੇ ਤੁਹਾਨੂੰ ਤੱਥਾਂ ਦੇ ਆਧਾਰ ਤੇ ਗੱਲ ਕਹਿ ਰਹੇ ਹਾਂ। ਗ੍ਰਾਂਟ ਦੇ ਨਾਲ ਤਨਖਾਹ ਦੇਣ ਦਾ ਕੋਈ ਸਰੋਕਾਰ ਹੈ ਨਹੀਂ। ਮੀਡੀਆ ਵਾਸੀਓ, ਤੁਸੀਂ ਇਹ ਗੱਲ ਨੂੰ ਪਹੁੰਚਾਉਣਾ ਹੈ ਕਿ ਗ੍ਰਾਂਟ ਦੇ ਨਾਲ ਮੈਨੇਜਮੈਂਟ ਦੀ ਤਨਖਾਹ ਦਾ ਦੂਰ ਨੇੜੇ ਦਾ ਕੋਈ ਸਰੋਕਾਰ ਨਹੀਂ। ਜਦੋਂ 1/12/1967 ਨੂੰ Delhi Pattern of Grant in Aid School ਲਾਗੂ ਕੀਤਾ ਗਿਆ ਸੀਗਾ ਪੂਰੇ ਭਾਰਤ 'ਚ ਅਪਰੂਵ, ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਸਿਰਫ ਗ੍ਰਾਂਟ ਇਸ਼ੂ ਤਾਂ ਕੀਤੀ ਜਾਊਗੀ ਜਦੋਂ ਤੁਸੀਂ ਅਪਰੂਵਡ ਡੈਫੀਸਿਟ ਸਾਡੇ ਕੋਲ ਲਿਆ ਕੇ ਦੋਗੇ ਕਿ ਸਾਨੂੰ ਮੈਨੇਜਮੈਂਟ ਨੂੰ ਸਕੂਲਾਂ ਦੀਆਂ ਦੁਕਾਨਾਂ ਦਾ ਇਹਦੇ 'ਚ ਰੈਂਟ ਕਵਰ ਹੋਣਾ ਸੀ ਵੀ ਕਿੰਨਾ ਸਕੂਲਾਂ ਨੂੰ ਰੈਂਟ ਆਉਂਦਾ ਦੁਕਾਨਾਂ ਦਾ, ਰੈਵਨਿਊ ਫਰੋਮ ਲੈਂਡ, ਤੁਹਾਡੇ ਕੋਲ ਲੈਂਡ ਜੇ ਪਈ ਆ ਉਹਦਾ ਕੋਈ ਰੈਵਨਿਊ ਆਉਂਦਾ ਤੁਹਾਨੂੰ, ਡੋਨੇਸ਼ਨਸ ਤੁਹਾਡੀਆਂ ਇਹਨਾਂ ਸੰਸਥਾਵਾਂ ਨੂੰ ਚੰਦਾ ਕਿੰਨਾ ਇਕੱਠਾ ਹੁੰਦਾ, Unauthorised collection from the students, ਤੁਸੀਂ ਸਟੂਡੈਂਟਾਂ ਤੋਂ ਫੀਸ ਕਿੰਨੀ ਲੈਂਦੇ ਹੋ ਜਾਂ ਫੰਡ ਕਿੰਨੇ ਲੈਂਦੇ ਹੋ, ਐਡਮਿਸ਼ਨ ਸਮੇਂ ਕਿੰਨੇ ਪੈਸੇ ਲੈਂਦੇ ਹੋ, ਇਹ ਸਾਰੀਆਂ ਚੀਜ਼ਾਂ ਦਾ ਵੇਰਵਾ ਲੈ ਕੇ ਜਦੋਂ ਤੁਸੀਂ ਆਓਗੇ ਤਾਂ ਸਰਕਾਰ ਕਹਿੰਦੀ ਸੀ ਜਿੱਥੇ ਤੁਹਾਨੂੰ ਘਾਟਾ ਪੈਂਦਾ ਦਿਖੂਗਾ ਅਸੀਂ ਤੁਹਾਨੂੰ ਗ੍ਰਾਂਟ ਦੇ ਨਾਲ ਮਦਦ ਕਰਾਂਗੇ, ਨਾ ਕਿ ਇਹ ਕਿਹਾ ਸੀ ਕਿ ਗ੍ਰਾਂਟ ਭੇਜਾਂਗੇ ਤੁਸੀਂ ਤਾਂ ਤਨਖਾਹ ਦਿਓਗੇ। ਇਸ ਦਾ ਸਭ ਤੋਂ ਵੱਡਾ ਸਬੂਤ ਅੱਜ ਮੈਂ ਇੱਕ ਚਿੱਠੀ ਲੈ ਕੇ ਆਇਆ। ਇਸ ਚਿੱਠੀ ਨੇ ਸਾਰੇ ਖੰਨੇ ਨੂੰ ਹਿਲਾ ਕੇ ਰੱਖ ਦੇਣਾ। ਇਸ ਚਿੱਠੀ 'ਚ ਸਰਕਾਰ ਨੇ ਮੀਮੋ ਨੰਬਰ 59319 'ਚ ਇਹਨਾਂ ਨੂੰ ਚਿੱਠੀ ਕੱਢੀ 7 ਸਕੂਲਾਂ ਨੂੰ, ਜਿਹਦੇ 'ਚ ਇੱਕ ਚਿੱਠੀ ਖੰਨੇ ਦੇ principal AS senior secondary school Arya school ਨੂੰ ਚਿੱਠੀ ਨਿਕਲੀ। ਕਿੰਨੀ ਤਰੀਕ ਨੂੰ ਇਹ ਚਿੱਠੀ ਨਿਕਲੀ ਹੈ ਇਹਨਾਂ ਦੀ? 22/12/2023 ਨੂੰ। ਤੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ 27/12/2023 ਨੂੰ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਵਿਭਾਗ ਨਾਲ ਮਿਤੀ 21/12/2023 ਨੂੰ ਹੋਈ ਮੀਟਿੰਗ ਦੌਰਾਨ ਹੋਏ ਫੈਸਲੇ ਦੇ ਸਨਮੁਖ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਆਪਣੇ ਸਕੂਲ ਨਾਲ ਸੰਬੰਧਿਤ ਪਿਛਲੇ 3 ਸਾਲ ਦੀ ਬੈਲੈਂਸ ਸ਼ੀਟ, ਸਕੂਲ ਦੀ ਆਮਦਨ ਅਤੇ ਖਰਚੇ ਦੀ ਮੁਕੰਮਲ ਡਿਟੇਲ ਲੈ ਕੇ ਵਿੱਤੀ ਮਾਮਲਿਆਂ ਨਾਲ ਸੰਬੰਧਿਤ ਹੋਰ ਲੋੜੀਂਦੇ ਦਸਤਾਵੇਜ਼ ਤੇ ਰਿਕਾਰਡ ਸਮੇਤ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਵਿਖੇ ਮਿਤੀ 27/12/2023 ਨੂੰ ਸਵੇਰੇ 9 ਵਜੇ ਹਾਜ਼ਰ ਹੋਣਾ ਯਕੀਨੀ ਬਣਾਓ। ਭਾਵ ਸਰਕਾਰ ਕਹਿੰਦੀ ਹੈ ਤੁਸੀਂ ਆਪਣੀ ਬੈਲੈਂਸ ਸ਼ੀਟ ਲੈ ਕੇ ਤੇ ਆਪਣਾ ਸਾਰਾ ਰਿਕਾਰਡ ਲੈ ਕੇ ਸਾਡੇ ਕੋਲ ਪਹੁੰਚੋ, ਅਸੀਂ ਚੈੱਕ ਕਰਕੇ ਤੁਹਾਨੂੰ ਗ੍ਰਾਂਟ ਇਸ਼ੂ ਕਰੀਏ। ਇਹਨਾਂ ਨੂੰ ਇੱਕ ਗੱਲ ਜ਼ਰੂਰ ਜਾ ਕੇ ਪੁੱਛਿਓ ਕਿ ਅੱਜ ਤੱਕ ਇਹ ਰਿਕਾਰਡ ਕਿਉਂ ਨਹੀਂ ਲੈ ਕੇ ਗਏ ਜੇ ਸੱਚੇ ਸੀ। ਜੇ ਉਸ ਸਕੂਲ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਪੋਟਿਜ਼ਮ ਨਹੀਂ ਹੋਇਆ ਹੋਇਆ, ਜੇ ਉਸ ਸਕੂਲ ਦੇ ਵਿੱਚ ਕਿਸੇ ਕਿਸਮ ਦਾ ਧੱਕਾ ਨਹੀਂ ਹੋਇਆ ਹੋਇਆ, ਜੇ ਇਹਨਾਂ ਨੂੰ ਲੱਗਦਾ ਕਿ ਮੈਨੇਜਮੈਂਟ ਬਹੁਤ ਵਧੀਆ ਪਰਫਾਰਮ ਕੀਤਾ, ਫਿਰ ਇਹ ਚਿੱਠੀ ਕੀ ਬੋਲਦੀ ਹੈ? ਫਿਰ ਇਹ ਦਸਤਾਵੇਜ਼ ਲੈ ਕੇ ਗ੍ਰਾਂਟ ਲੈਣ ਲਈ ਕਿਉਂ ਨਹੀਂ ਗਏ? ਔਰ ਮੈਨੂੰ ਪੁੱਛਦੇ ਨੇ, ਮੈਂ ਨਾ ਮੇਰਾ ਉਲਟਾ ਹੈ ਧੰਨਵਾਦ ਕਰਨ ਕਿ ਚਿੱਠੀ ਆਉਣ ਦੇ ਬਾਵਜੂਦ ਵੀ ਇਹ ਕਾਗਜ਼ ਲੈ ਕੇ ਨਹੀਂ ਗਏ। ਮੈਂ ਫੇਰ ਵੀ ਇੱਕ ਖੰਨੇ ਦਾ ਚੁਣਿਆ ਹੋਇਆ ਵਿਧਾਇਕ ਹੋਣ ਦੇ ਨਾਤੇ ਮੈਂ ਇਹਨਾਂ ਟੀਚਰਾਂ ਦੀ ਮਜਬੂਰੀ ਸਮਝੀ ਕਿ ਇਹਨਾਂ ਦੀ ਨਲਾਇਕੀ ਕਰਕੇ ਉਹ ਜਿਹੜੇ ਵਿਚਾਰੇ ਟੀਚਰ ਨੇ ਜਿਨ੍ਹਾਂ ਦੀ 6-6 ਮਹੀਨੇ ਦੀਆਂ ਤਨਖਾਹਾਂ ਰੁਕੀਆਂ ਹੋਈਆਂ, ਵੀ ਉਹ ਕਿਉਂ ਸਫਰ ਕਰਨ। ਮੈਂ ਸਾਡੇ ਸਤਿਕਾਰਯੋਗ ਫਾਈਨਾਂਸ ਮਿਨਿਸਟਰ ਕੋਲ ਜਾ ਕੇ ਬੇਨਤੀ ਕਰਕੇ ਇਹਨਾਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਕੇ ਲਿਆ ਕੇ ਦਿੱਤੀ ਕਿ ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾ ਸਕਣ, ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾ ਸਕਣ। ਹੁਣ ਵੱਡਾ ਸਵਾਲ ਹੈ, ਇਹ ਚਿੱਠੀ ਬੋਲਦੀ ਹੈ ਕਿ ਦਸਤਾਵੇਜ਼ ਕਿਉਂ ਨਹੀਂ ਲੈ ਕੇ ਗਏ, ਇਸ ਗੱਲ ਦਾ ਇਹ ਜਵਾਬ ਦੇਣ।
ਮੇਰਾ ਨਿੱਜੀ ਤੌਰ ਤੇ ਸ਼ਹਿਰਦਾਰੀ ਦੇ ਨਾਤੇ ਇਹਨਾਂ ਨਾਲ ਕੋਈ ਰੌਲਾ ਨਹੀਂ, ਕਿਸੇ ਨਾਲ ਮੇਰਾ ਕੋਈ ਰੌਲਾ ਨਹੀਂ, ਪਰ ਜਿੱਥੇ ਗੱਲ ਖੰਨੇ ਨੂੰ ਰੀਪ੍ਰਜ਼ੈਂਟ ਕਰਨ ਦੀ ਆਉਂਦੀ ਹੈ, ਖੰਨੇ ਦੇ ਐਜੂਕੇਸ਼ਨ ਇੰਸਟੀਚਿਊਟਾਂ ਨੂੰ ਰੀਪ੍ਰਜ਼ੈਂਟ ਕਰਨ ਦੀ ਆਉਂਦੀ ਹੈ, ਮੈਂ ਅੱਜ ਵੀ ਕਹਿ ਰਿਹਾ, ਇੱਕ ਵਾਰ ਨਹੀਂ 50 ਵਾਰ ਕਹੂੰਗਾ ਕਿ ਇਹਨਾਂ ਨੇ ਇਸ ਇੰਸਟੀਟਿਊਸ਼ਨਾਂ ਦਾ ਬੇੜਾ ਗਰਕ ਕਰਕੇ ਰੱਖਤਾ। ਅੱਗੇ ਚੱਲੋ, ਜਦੋਂ ਇਹ ਆਪਣੀ ਇਹ ਤਾਂ ਤੁਹਾਨੂੰ ਮੈਂ ਦੱਸਤਾ, ਦੂਸਰਾ ਇਹਦੇ ਚ ਆਂਦਾ rule 12E page number 302 grant in aid rules of Punjab ਦੀ ਕਿਤਾਬ ਕਹਿੰਦੀ ਹੈ ਕਿ staff shall be paid regularly by the management by the 7th of the following month, ਵੀ ਹਰ ਮਹੀਨੇ ਦੀ 7 ਤਰੀਕ ਤੋਂ ਪਹਿਲਾਂ ਪਹਿਲਾਂ। ਸੁਣਨ ਵਾਲੀ ਗੱਲ ਹੈ, ਸਰਕਾਰ ਦੇ ਰੂਲ ਕਹਿੰਦੇ ਨੇ ਕਿ ਤੁਹਾਨੂੰ ਹਰ ਹਾਲਾਂ ਦੇ ਵਿੱਚ ਟੀਚਰਸ ਦੀ ਤਨਖਾਹ ਦੇਣੀ ਪਊਗੀ, ਤੁਸੀਂ ਪੋਸਟ ਦੇ ਨਾਲ ਬਾਉਂਡ ਹੋ। ਇਹ ਸਰਕਾਰ ਦੀ ਏਡ ਨਾਲ ਇਹਦਾ ਕੋਈ ਤਾਲੁਕਾਤ ਨਹੀਂ, ਇਹ ਮੈਨੇਜਮੈਂਟ ਨੇ ਦੇਣਾ। Management have to give this payment. ਫੇਰ ਇਹ ਜਵਾਬ ਦੇਣ ਕਿ 6-6 ਮਹੀਨੇ ਦੀਆਂ ਤਨਖਾਹਾਂ ਕਿਵੇਂ ਇਕੱਠੀਆਂ ਹੋ ਗਈਆਂ ਜੀ? ਜਾਂ ਤਾਂ ਇਹ ਕਹਿਣ ਮੂੰਹੋਂ ਮੰਨਣ ਕਿ ਸਾਤੋਂ ਘਾਟਾ ਪੈ ਗਿਆ, ਜਾਂ ਇਹ ਮੂੰਹੋਂ ਮੰਨਣ ਇਸ ਗੱਲ ਨੂੰ ਕਿ ਸਾਡੇ ਤੋਂ ਮਿਸਮੈਨੇਜਮੈਂਟ ਹੋ ਗਈ। ਆਪਣੀ ਗਲਤੀ ਮੰਨਣ ਦੇ ਵਿੱਚ ਕੋਈ ਇਨਸਾਨ ਛੋਟਾ ਨਹੀਂ ਹੋ ਜਾਂਦਾ, ਇਨਸਾਨ ਵੱਡਾ ਹੁੰਦਾ ਉਲਟਾ ਗਲਤੀ ਮੰਨ ਕੇ ਵੀ ਸਾਤੋਂ ਗਲਤੀ ਹੋ ਗਈ, ਅਸੀਂ ਨੈਗਲੀਜੈਂਸੀ ਦਿਖਾਤੀ, ਜਿਹਦੇ ਕਰਕੇ ਇੰਸਟੀਟਿਊਸ਼ਨ ਅੱਜ ਬਹੁਤ ਬੁਰੀ ਤਰ੍ਹਾਂ ਨਾਲ ਇਹ ਇਸ ਸਮੇਂ ਘਾਟੇ 'ਚ ਜਾ ਚੁੱਕੇ ਨੇ। ਅਸੀਂ ਇਸ ਕਾਬਿਲ ਵੀ ਨਹੀਂ ਰਹੇ ਕਿ ਅਸੀਂ ਸਮੇਂ ਸਿਰ ਇਹਨਾਂ ਟੀਚਰਾਂ ਦੀ ਜਿਹੜੇ ਮਿਹਨਤ ਕਰ ਰਹੇ ਨੇ ਦਿਨ ਰਾਤ ਇਹਨਾਂ ਇੰਸਟੀਟਿਊਸ਼ਨਾਂ ਦੇ ਵਿੱਚ, ਅਸੀਂ ਇਹਨਾਂ ਦੀ ਤਨਖਾਹ ਕੱਢਣ ਦੇ ਕਾਬਿਲ ਵੀ ਨਹੀਂ ਰਹੇ। ਉਲਟਾ ਪੁੱਠੀ ਗੱਲ ਕੀ ਕਰ ਰਹੇ ਨੇ, ਕਹਿੰਦੇ ਸਰਕਾਰ ਨੇ ਸਾਨੂੰ ਗ੍ਰਾਂਟ ਨਹੀਂ ਭੇਜੀ। ਸਰਕਾਰ ਦਾ ਕਿਸੇ ਰੂਲ 'ਚ ਕਿਸੇ ਵੀ ਕਿਤਾਬ 'ਚ ਨਹੀਂ ਲਿਖਿਆ ਹੋਇਆ, ਜੇ ਕਿਤੇ ਲਿਖਿਆ ਲਿਆਓ ਕੱਢ ਕੇ ਵੀ ਗ੍ਰਾਂਟ ਦਵਾਂਗੇ ਤਾਂ ਤਨਖਾਹ ਦਿੱਤੀ ਜਾਊਗੀ। ਮੈਨੇਜਮੈਂਟ ਜੇ ਸਰਕਾਰ ਨੇ ਤੁਹਾਨੂੰ ਤਨਖਾਹ ਦੇਣੀ ਹੈ, ਫਿਰ ਤੁਹਾਡੇ ਤੋਂ ਐਡਾ ਵੱਡਾ ਉਹਨਾਂ ਨੇ ਆਹ ਜਿਹੜਾ ਤੁਸੀਂ ਐਡਾ ਤੰਤਰ ਸਜਾਈ ਬੈਠੇ ਹੋ, ਫਿਰ ਕਾਹਦੇ ਵਾਸਤੇ? ਜਾਂ ਫਿਰ ਤਾਂ ਆਹ ਤਿੰਨ ਸਕੂਲਾਂ ਦਾ ਮੈਂ ਹਵਾਲਾ ਦੇਣ ਲੱਗਿਆ ਆਪਣੇ ਨੇੜੇ ਦਿਆਂ ਦਾ, ਫਿਰ ਤਾਂ ਇਹ ਤਿੰਨ ਸਕੂਲ ਸਰਕਾਰ ਨੇ ਟੇਕ ਓਵਰ ਕਰ ਲਏ, ਫਿਰ ਤਾਂ ਇਹ ਵੀ ਜਾ ਕੇ ਸਰਕਾਰ ਨੂੰ ਕਹਿ ਦਿਓ ਵੀ ਸਾਡੇ ਕੋਲ, ਹੱਥ ਜੋੜ ਕੇ ਕਹਿ ਦਿਓ ਵੀ ਸਾਡੇ ਕੋਲ ਚੱਲਦੀ ਨਹੀਂ ਮੈਨੇਜਮੈਂਟ, ਸਾਡੇ ਕੋਲ ਤਨਖਾਹ ਦੇਣ ਜੋਗੇ ਪੈਸੇ ਨਹੀਂ, ਤੇ ਇਹਨੂੰ ਵੀ ਟੇਕ ਓਵਰ ਕਰ ਲਓ। ਖਾਲਸਾ ਸਕੂਲ ਭੜੀ, ਇਹ ਏਡਡ ਸਕੂਲ ਸੀ, ਸਰਕਾਰ ਕੋਲ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ, ਟੇਕ ਓਵਰ ਕਰ ਲਓ, ਸਰਕਾਰ ਨੇ ਕਰ ਲਿਆ। ਪਬਲਿਕ ਹਾਈ ਸਕੂਲ ਸਿਹੋੜਾ, ਸਰਕਾਰ ਨੂੰ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ, ਟੇਕ ਓਵਰ ਕਰ ਲਓ, ਉਹਨਾਂ ਨੇ ਕਰ ਲਿਆ। ਜਨਤਾ ਹਾਈ ਸਕੂਲ ਸੰਘੋਲ, ਉਹ ਵੀ ਜਾ ਕੇ ਕਹਿੰਦੇ ਵੀ ਸਾਤੋਂ ਨਹੀਂ ਚੱਲਦਾ, ਸਰਕਾਰ ਨੇ ਟੇਕ ਓਵਰ ਕਰ ਲਿਆ। ਤੇ ਜਦੋਂ ਜੇ ਤੁਹਾਡੇ ਤੋਂ ਨਹੀਂ ਚੱਲਦਾ ਤਾਂ ਲਿਖ ਕੇ ਦੇ ਦਿਓ, ਜੇ ਚੱਲਦਾ ਫਿਰ ਤੁਸੀਂ ਬੇਵਕੂਫ ਨਾ ਬਣਾਓ, ਫਿਰ ਸ਼ਰੇਆਮ ਕਹੋ ਵੀ ਸਾਡੀ ਮਿਸਮੈਨੇਜਮੈਂਟ ਕਰਕੇ ਘਾਟਾ ਪੈ ਗਿਆ, ਉਰੇ ਕਿਸੇ ਕਿਸਮ ਦੀ ਕਮੀ ਨਹੀਂ ਸੀ, ਬਸ ਸਾਨੂੰ ਤਾਂ ਇਹ ਭਾਈ ਭਤੀਜਾਵਾਦ ਲੈ ਕੇ ਬਹਿ ਗਿਆ। ਸੋ ਇਸ ਗੱਲ ਦਾ ਪੂਰਾ KHANNA ਇਹਨਾਂ ਤੋਂ ਜਵਾਬ ਮੰਗਿਓ। ਕੱਲ੍ਹ ਨੂੰ ਵੋਟਾਂ ਨੇ, ਸੋਚ ਕੇ ਵੋਟਾਂ ਪਾਇਓ। ਇਹ ਇੰਸਟੀਟਿਊਸ਼ਨਾਂ ਦੀ ਭਵਿੱਖ ਦਾ ਸਵਾਲ ਹੈ, ਇਹ ਉਰੇ ਕਿਸੇ ਪੈਨਲ ਦਾ ਸਵਾਲ ਨਹੀਂ, ਇਹ ਕਿਸੇ ਦੇ ਜਿੱਤਣ ਹਾਰਨ ਦਾ ਸਵਾਲ ਨਹੀਂ, ਇਹ ਉਹਨਾਂ ਮੁਕੱਦਸ ਉਹਨਾਂ ਪਵਿੱਤਰ ਇੰਸਟੀਟਿਊਸ਼ਨਾਂ ਦਾ ਸਵਾਲ ਹੈ। ਇਹਨਾਂ ਇੰਸਟੀਟਿਊਸ਼ਨਾਂ ਨੂੰ ਬਚਾਉਣ ਪਿੱਛੇ ਕਿਸੇ ਹੱਦ ਤੱਕ ਸਾਨੂੰ ਜਾਣਾ ਪਵੇ, ਅਸੀਂ ਪੂਰਾ ਜ਼ੋਰ ਲਾਵਾਂਗੇ। ਇੰਸਟੀਟਿਊਸ਼ਨਾਂ ਨੂੰ ਬਚਾਉਣਾ ਇਹ ਸਾਡਾ ਸਭ ਤੋਂ ਵੱਡਾ ਉੱਤਰਦਾਇਤਵ ਬਣਦਾ। ਦੂਜੀ ਇਹਨਾਂ ਨੇ ਗੱਲ ਕਹੀ, ਕਿੱਡੀ ਵੱਡੀ ਗੱਲ, ਕਿ ਕਹਿੰਦੇ ਜੀ ਅਸੀਂ ਰਿਕਰੂਟਮੈਂਟ ਇਸ ਲਈ ਨਹੀਂ ਕਰ ਸਕੇ ਕਿ ਸਰਕਾਰ ਦੀ ਉਹਦੇ ਤੇ ਪਾਬੰਦੀ ਲੱਗੀ ਹੋਈ ਸੀ। ਕਿੱਡੀ ਹਾਸੋਹੀਣੀ ਗੱਲ ਕਰਦੇ ਹੋ! ਉਹਦੀ ਚਿੱਠੀ ਲੈ ਕੇ ਆਇਆ ਮੈਂ। ਇਹ ਕਹਿੰਦੇ ਰਿਕਰੂਟਮੈਂਟ ਅਸੀਂ ਇਸ ਲਈ ਨਹੀਂ ਕਰ ਸਕੇ ਵੀ ਸਰਕਾਰ ਦੀ ਪਾਬੰਦੀ ਲੱਗੀ ਹੋਈ ਹੈ। ਇਹਦੇ ਵਿੱਚ ਇੱਕ ਟੀਚਰ ਨੇ, ਉਹਨਾਂ ਟੀਚਰਾਂ ਦਾ ਨਾਂ ਹੈ, ਚੈੱਕ ਕਰਵਾ ਲਿਓ ਜੀ, ਉਸ ਟੀਚਰ ਦਾ ਨਾਂ ਹੈ ਕੁਲਜੀਤ। ਇੱਕ ਦਾ ਐਗਜ਼ਾਮਪਲ ਦਿੰਦਾ ਕਿਉਂਕਿ ਹੁਣ ਮੇਰੇ ਕੋਲ ਤਾਂ 100 ਦੀ ਲਿਸਟ ਹੈ, ਮੈਂ ਹੁਣ 100 ਦਾ ਨਾਮ ਥੋੜ੍ਹਾ ਲਊਂਗਾ। Kuljit Singh appointed as a head master against approved and aided post at Arya High School. ਮੈਂ ਆਰੀਆ ਹਾਈ ਸਕੂਲ ਤਾਂ ਕਹਿ ਰਿਹਾ, ਆਰੀਆ ਸਕੂਲ ਸਾਡਾ ਖੰਨੇ ਵੀ ਹੈ, ਇਸ ਕਰਕੇ ਮੈਂ ਆਰੀਆ ਦਾ ਹੀ ਕੱਢ ਕੇ ਲਿਆਇਆ। ਆਰੀਆ ਹਾਈ ਸਕੂਲ, ਮੰਡੀ ਫੂਲ, ਡਿਸਟ੍ਰਿਕਟ ਬਠਿੰਡਾ। ਡਿਸਟ੍ਰਿਕਟ ਬਠਿੰਡੇ ਦੇ ਵਿੱਚ ਕੁਲਜੀਤ ਸਿੰਘ ਦੀ ਅਪੁਆਇੰਟਮੈਂਟ ਹੋ ਸਕਦੀ ਹੈ ਤੇ ਖੰਨੇ ਦੇ ਵਿੱਚ ਨਹੀਂ ਅਪੁਆਇੰਟਮੈਂਟ ਹੋ ਸਕਦੀ। ਵਾਹ ਤੁਹਾਡੇ, ਤੁਸੀਂ ਕਿਹਦਾ ਬੇਵਕੂਫ ਬਣਾਉਣ ਲੱਗੇ ਹੋਏ ਹੋ? ਹੈ ਤੁਸੀਂ ਖੰਨੇ ਦਾ, ਪੂਰੇ ਸ਼ਹਿਰ ਵਾਸੀਆਂ ਦਾ ਬੇਵਕੂਫ ਬਣਾਓਗੇ? ਦੇਖੋ, ਆਹ ਇੱਕ ਰਿਕਾਰਡ ਹੋਰ ਬੋਲਦਾ, ਬਸ ਇਹ ਮੇਰੀ ਲਾਸਟ ਗੱਲ ਹੈ। 1/12/1967 ਤੱਕ ਗੌਰਮੈਂਟ ਦੇ ਏਡਡ ਸਕੂਲ ਸੀ 484 ਟੋਟਲ ਸਕੂਲ ਸੀ। ਅੱਜ ਉਹ ਅਪਰੋਕਸੀਮੇਟ 410 ਰਹਿ ਚੁੱਕੇ ਨੇ। ਕੋਈ ਉਹਦੇ ਚੋਂ ਸਰੈਂਡਰ ਕਰ ਗਏ, ਜਿਵੇਂ ਮੈਂ ਤਿੰਨ ਚਾਰ ਸਕੂਲਾਂ ਦਾ ਨਾਮ ਦਿੱਤਾ, ਉਹਦੇ 'ਚ ਕੁਝ ਸਰੈਂਡਰ ਕਰ ਗਏ। ਜਿਹਦੇ 'ਚ ਜਿਹੜਾ ਖੰਨੇ ਦਾ AS boys college ਹੈ, ਇਹਦੇ 'ਚ 32 33 ਸੈਂਕਸ਼ਨਡ ਪੋਸਟ ਸੀਗੀਆਂ ਜਿਹੜੀਆਂ ਏਡਡ ਪੋਸਟ, ਜਿਹਦੇ 'ਚ ਬਿਫੋਰ 2002 8-9 ਪੋਸਟਾਂ 2002 ਤੋਂ ਪਹਿਲਾਂ ਦੀਆਂ ਭਰੀਆਂ ਹੋਈਆਂ, ਜਿਹੜੀਆਂ 95% ਤੇ 5%, 95% ਸਰਕਾਰ ਦੀ ਗ੍ਰਾਂਟ, 5% ਇਹਨਾਂ ਨੇ ਦੇਣੀ ਸੀ। ਤੇ ਜਿਹੜੀਆਂ ਪਿੱਛੇ ਬਚੀਆਂ 32 ਤੇ 24 ਪੋਸਟਾਂ ਬਚੀਆਂ, 24 ਪੋਸਟਾਂ RS Jhanji ਜੀ, ਉਹਨਾਂ ਦੀ ਮੈਂ ਤਾਰੀਫ ਕਰਨੀ ਚਾਹੁੰਦਾ, ਉਹ ਕਿਵੇਂ ਭਰ ਗਏ ਜੀ 75-25 ਦੇ ਹਿਸਾਬ ਨਾਲ? ਜਵਾਬ ਦੇਣੇ। ਉਹ ਵੀ ਤਾਂ ਇੰਸਟੀਚਿਊਟ ਇਹਨਾਂ ਦਾ ਸੀ, ਉਹ 75-25 ਦੇ ਹਿਸਾਬ ਨਾਲ ਆਪਣੀਆਂ 24 ਪੋਸਟਾਂ ਭਰ ਗਏ। ਫਿਰ AS college for women, ਉਰੇ ਜਿਹੜੀਆਂ ਟੋਟਲ ਸੈਂਕਸ਼ਨਡ ਪੋਸਟਾਂ ਸੀ 23 ਸੀਗੀਆਂ ਏਡਡ ਸਕੂਲਾਂ ਦੀਆਂ, ਇਹ 75-25 ਚ 7 ਪੋਸਟਾਂ ਭਰ ਗਈਆਂ। ਚਲੋ ਦੋ ਇਹਦੇ ਚੋਂ ਟੀਚਰ ਰਿਜ਼ਾਈਨ ਦੇ ਗਏ, ਕਿਤੇ ਹੋਰ ਜੁਆਇਨਿੰਗ ਕਰ ਲਈ ਉਹਨਾਂ ਨੇ, 5 ਰਹਿ ਗਏ, ਪਰ ਇਹ ਵੀ ਤਾਂ 75-25 ਚ ਭਰ ਗਈਆਂ। ਇਹ ਵੀ ਤਾਂ ਇਹਨਾਂ ਦਾ ਸਕੂਲ ਸੀ, ਇਹਦੇ ਚ ਕਿਵੇਂ ਭਰ ਗਈਆਂ ਜੀ ਇਹ 5 ਪੋਸਟਾਂ? ਤੇ ਜਦੋਂ ਗੱਲ ਆਰੀਆ ਸਕੂਲ ਦੀ ਆ ਰਹੀ ਹੈ, ਉਹਦੇ ਲਈ ਅਸੀਂ ਭਰ ਨਹੀਂ ਸਕਦੇ ਕਿਉਂਕਿ 70-30 ਦੀ ਹੈ ਜੀ। ਜੇ 70-30 ਦੀ ਤੁਹਾਡੀ ਤੁਸੀਂ ਕਹਿੰਦੇ ਹੋ ਉਹਦੇ ਤੇ ਕੋਈ ਸੈਂਸਰ ਲੱਗਿਆ, ਬਾਰ ਲੱਗਿਆ, ਫਿਰ ਇਹ ਕੁਲਜੀਤ ਸਿੰਘ ਦੀ appointment as a head master ਕਿਵੇਂ ਹੋਊਗੀ?
ਵੱਡਾ ਸਵਾਲ ਹੈ, ਜਵਾਬ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਐਦਾਂ ਨਾ ਕਰੋ। ਠੀਕ ਹੈ, ਤੁਹਾਡੇ ਤੋਂ ਮਿਸਮੈਨੇਜਮੈਂਟ ਹੋ ਗਈ, ਠੀਕ ਹੈ, ਤੁਸੀਂ ਬਹੁਤ ਵੱਡਾ ਇਹਨਾਂ ਇੰਸਟੀਟਿਊਸ਼ਨਾਂ ਨੂੰ ਤੁਸੀਂ ਸੀਰੀਅਸ ਨਹੀਂ ਲਿਆ। ਦਰਅਸਲ ਗੱਲ ਇਹ ਹੈ, ਤੁਹਾਡਾ ਜਿਹੜਾ ਮੋਸਟ ਆਫ the member ਚੁਣ ਕੇ ਗਏ ਉਹ ਨਾਨ ਟੈਕਨੀਕਲ ਸੀ। ਤੁਹਾਡੇ ਮੋਸਟ ਆਫ the member ਜਿਹੜੇ ਚੁਣ ਕੇ ਗਏ ਉਹਨਾਂ ਦਾ ਐਜੂਕੇਸ਼ਨ ਦੇ ਨਾਲ ਨਾ ਕੋਈ ਸੰਬੰਧ ਸੀ, ਨਾ ਉਹਨਾਂ ਨੂੰ ਐਜੂਕੇਸ਼ਨ ਨਾਲ ਕੋਈ ਮਤਲਬ ਸੀ। ਠੀਕ ਹੈ, ਤੁਹਾਡੇ ਤੋਂ ਲਾਸ ਹੋ ਗਿਆ, ਠੀਕ ਹੈ, ਖੰਨੇ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈ ਗਿਆ, ਪਰ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਤੁਸੀਂ ਹੋਰ ਗੁੰਮਰਾਹ ਨਾ ਕਰੋ। ਇਹ ਫੇਕ ਪ੍ਰੈਸ ਕਾਨਫਰੰਸਾਂ ਕਰਕੇ ਖੰਨੇ ਨੂੰ ਗੁੰਮਰਾਹ ਨਾ ਕਰੋ। ਜਿਹੜੇ ਫੈਕਟਸ ਐਂਡ ਫਿਗਰਸ ਮੈਂ ਤੁਹਾਨੂੰ ਦਿੱਤੇ ਨੇ, ਮੈਂ ਸਿਰਫ 2 ਤਰੀਕ ਨੂੰ ਰਿਜ਼ਲਟ ਆ ਜਾਣਾ, 3 ਤਰੀਕ ਤੋਂ ਬਾਅਦ ਚੋਂ ਜੇ ਤੁਸੀਂ ਕਹੋਗੇ 3 ਤਰੀਕ ਤੋਂ ਬਾਅਦ ਚੋਂ ਆਪਾਂ ਕੋਈ ਵੀ ਇੱਕ ਦਿਨ ਪੂਰਾ ਦਿਨ ਰੱਖ ਲਾਂਗੇ ਡਿਬੇਟ ਨੂੰ। ਮੈਂ ਓਪਨ ਉਰੋਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਕਹਿਣਾ, 3 ਤਰੀਕ ਤੋਂ ਬਾਅਦ ਚੋਂ ਆਪਾਂ ਇੱਕ ਦਿਨ ਯੂਨੈਨਿਮਸਲੀ ਆਪਸ 'ਚ ਬੈਠ ਕੇ ਸੈਟਲ ਆਊਟ ਕਰ ਲੈਂਦੇ, ਇੱਕ ਦਿਨ ਰੱਖ ਲੈਂਦੇ ਹਾਂ। ਮੈਂ ਉਸ ਦਿਨ ਸਾਰੇ ਦਸਤਾਵੇਜ਼ ਲਿਆਉਂਗਾ, ਤੁਸੀਂ ਆ ਜਿਓ, ਜਿਹੜੇ ਮੌਜੂਦਾ ਉਸ ਸਮੇਂ ਦੇ ਹੁਣ ਜਿੱਤੇ ਹੋਏ ਬੰਦੇ ਹੋਣਗੇ ਉਹ ਆ ਜਾਣ, ਆਪਾਂ ਬੈਠ ਕੇ ਇਸ ਡਿਬੇਟ ਦੇ ਵਿੱਚ ਸਾਰਾ ਮੀਡੀਆ ਸੱਦ ਲਾਂਗੇ, ਉਸ ਦਿਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ ਤੁਹਾਨੂੰ ਸਾਰੇ। ਹੁਣ ਮੈਂ 20 ਮਿੰਟ ਦੀ ਪ੍ਰੈਸ ਕਾਨਫਰੰਸ ਤੁਹਾਨੂੰ ਇਸ ਤੋਂ ਵੱਧ ਕੀ ਦੱਸਾਂ? ਮੇਰੇ ਕੋਲ ਤਾਂ ਐਡਾ ਮੋਟਾ ਪਲੰਦਾ ਪਿਆ ਤੁਹਾਡਾ ਵੀ ਤੁਸੀਂ ਕੀ ਕੁਛ ਕੀਤਾ ਹੋਇਆ ਨਾ ਇੰਸਟੀਟਿਊਸ਼ਨਾਂ ਦੇ ਵਿੱਚ, ਤੇ ਤੁਹਾਡੇ ਹੀ ਮੈਂਬਰ ਚੀਕ ਚੀਕ ਕੇ ਕਹਿ ਰਹੇ ਨੇ, ਤੁਹਾਡੇ ਹੀ ਜਿੱਤੇ ਹੋਏ ਮੈਂਬਰ, ਤੁਹਾਡੇ ਹੀ ਉਹ ਵੀ ਸ਼ਹਿਰ ਦੇ ਦਿੱਗਜ ਬੰਦੇ ਇਹ ਗੱਲ ਕਹਿ ਰਹੇ ਨੇ ਕਿ ਇਹਦੇ ਵਿੱਚ ਨੈਪੋਟਿਜ਼ਮ ਹੋ ਰਿਹਾ, ਤੁਹਾਡੇ ਹੀ ਕਹਿ ਰਹੇ ਨੇ ਇਹਦੇ ਵਿੱਚ ਫੇਵਰਿਟਿਜ਼ਮ ਹੋ ਰਿਹਾ। ਘੱਟ ਤੋਂ ਘੱਟ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ। ਆ ਜਿਹੜੇ ਸ਼ਹਿਰ ਦੇ ਸਿਰ ਕੱਢ ਆਗੂਆਂ ਨੇ ਤੁਹਾਨੂੰ ਚਿੱਠੀਆਂ ਦਿੱਤੀਆਂ ਜਿਹੜੀਆਂ ਤੁਹਾਡੇ ਰਿਕਾਰਡ 'ਚ ਬੋਲਦੀਆਂ, ਇਹਦਾ ਜਵਾਬ ਦੇ ਦਿਓ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ।
ਐਮਐਲਏ ਸਾਹਿਬ, ਇੱਕ ਸਵਾਲ ਆ ਜੀ, ਉਹਨਾਂ ਦਾ ਇੱਕ ਐਲੀਗੇਸ਼ਨ ਆ ਜਿਹੜੇ ਕਹਿੰਦੇ ਆ, ਜੇ ਤੁਸੀਂ ਕਹਿ ਰਹੇ ਹੋ ਧਾਂਦਲੇ ਹੋਈਆਂ ਨੇ, ਤੁਹਾਡੇ ਪੈਨਲ ਦੇ ਦੋ ਮੈਂਬਰ ਪਹਿਲਾਂ ਸਾਡੇ ਵਿੱਚ ਸੀ, ਉਹਨਾਂ ਨੇ ਕਿਉਂ ਨਹੀਂ ਆਵਾਜ਼ ਚੁੱਕੀ ਜੀ?
ਦੇਖੋ, ਮੈਂ ਇਸ ਪ੍ਰੈਸ ਕਾਨਫਰੰਸ ਨੂੰ ਕੋਈ ਪੋਲੀਟੀਕਲੀ ਮੋਟੀਵੇਟ ਨਹੀਂ ਕਰਨਾ ਚਾਹੁੰਦਾ, ਨਾ ਮੈਂ ਪੋਲੀਟੀਕਲ ਮੋਟਿਵ ਦੇਣਾ ਚਾਹੁੰਦਾ। ਜੇ ਉਹ ਇਸ ਗੱਲ ਤੇ ਆਉਂਦੇ ਨੇ ਤਾਂ ਉਹਨਾਂ ਦੇ ਪੈਨਲ ਦੇ ਵਿੱਚ ਅੱਜ ਦੀ ਡੇਟ 'ਚ 4 ਬੰਦੇ ਇਹੀ ਜਿਹੇ ਬੈਠੇ ਨੇ ਜਿਹੜੇ ਕੋਈ ਜਿੱਤੇ ਇੱਧਰੋਂ ਨੇ ਤੇ ਬਾਅਦ 'ਚੋਂ ਉੱਧਰ ਪਲਟੀਆਂ ਮਾਰ ਕੇ, ਜਿਹੜੇ ਕਦੇ ਇੱਧਰੋਂ ਲੜਦੇ ਸੀ ਜਾ ਕੇ ਵੋਟਾਂ ਉੱਧਰ ਪਾਉਂਦੇ। ਸੋ ਇਸ ਕਰਕੇ ਇਹਨੂੰ ਪੋਲੀਟੀਕਲ ਰੰਗਤ ਨਾ ਦੇਣ ਦੀ ਬਜਾਏ ਇਹਨੂੰ ਆਪਾਂ ਮੁੱਦੇ ਦੀ ਪ੍ਰੈਸ ਕਾਨਫਰੰਸ ਰੱਖੀਏ ਜ਼ਿਆਦਾ ਵਧੀਆ, ਕਿਉਂਕਿ ਇਹ ਮੈਟਰ ਹੈ ਜਿਹੜਾ ਬੜਾ ਸੀਰੀਅਸ ਹੈ ਔਰ ਇਹ ਸਕੂਲ ਤੇ ਮੈਨੇਜ ਸਕੂਲ ਦੀ ਸਾਡੇ ਜਿਹੜੇ ਸਿੱਖਿਆ ਦੇ ਮੰਦਰ ਹੈ, ਇਹਨਾਂ ਦੇ ਇਹ ਮਤਲਬ ਕਿ ਇਹਨਾਂ ਦੀ ਹੋਂਦ ਦੀ ਸਵਾਲ ਹੈ। ਸੋ ਇਸ ਕਰਕੇ ਇਹਨਾਂ ਦਾ ਇਹ ਪੋਲੀਟੀਕਲ ਜਵਾਬ ਹੈ ਉਹ ਆਫਟਰ 2 ਤਰੀਕ ਤੋਂ ਬਾਅਦ ਆਪਾਂ ਦੇ ਦਿਆਂਗੇ।
ਇੱਕ ਹੋਰ ਵੱਡਾ ਇਲਜ਼ਾਮ ਲਗਾਤਾ, ਕਹਿੰਦੇ ਆਪ ਤੇ ਬੀਜੇਪੀ ਦੇ ਪੈਨਲ ਇਕੱਠੇ ਨੇ ਜੀ ਕੱਲ ਉਹਨੇ।
ਪਰ ਚਲੋ ਇਹਨਾਂ ਦੇਖੋ, ਮੇਰੀ ਇੱਕ ਗੱਲ ਸੁਣੋ ਜੀ, ਜਦੋਂ ਕੋਈ ਬੰਦੇ ਨੂੰ ਆਪਣੀ ਹਾਰ ਦਿਖ ਰਹੀ ਹੋਵੇ ਨਾ ਪ੍ਰਤੱਖ, ਜਦੋਂ ਕਿਸੇ ਬੰਦੇ ਨੂੰ ਇਹ ਦਿਖ ਰਿਹਾ ਹੋਵੇ ਕਿ ਸਾਡੇ ਹੱਥੋਂ ਇਹ ਜਿਹੜੀ ਤਾਕਤ ਹੈ ਖੁੱਸ ਰਹੀ ਹੈ, ਫਿਰ ਉਹਦੇ ਦਿਲ ਦਿਮਾਗ ਦੇ ਵਿੱਚ ਜੋ ਵੀ ਬੁਖਲਾਹਟ ਬੋਲ ਰਹੀ ਹੈ, ਇਹਨਾਂ ਦੇ ਇਸ ਸਮੇਂ ਬੁੱਲਾਂ ਤੇ ਸਿੱਕਰੀ ਆਈ ਪਈ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਇਹ ਹੁਣ ਸੱਤਾ ਪਲਟ ਹੋ ਗਈ ਤਾਂ ਇਹਨਾਂ ਨੂੰ ਇਹ ਪਤਾ ਇਸ ਤੋਂ ਬਾਅਦ ਸਾਡੇ ਜਿਹੜੇ ਬਹੁਤ ਕੱਚੇ ਚਿੱਠੇ ਨੇ ਉਹ ਛੱਡਣੇ ਨਹੀਂ, ਐਮਐਲਏ ਸਾਹਿਬ ਨੇ ਕੱਢ ਲਿਆਣੇ ਨੇ। ਇਸ ਕਰਕੇ ਇਹਨਾਂ ਨੂੰ ਉਹ ਡਰ ਹੈ ਜਿਹੜਾ ਇਹਨਾਂ ਦਾ ਡਰ ਬੋਲ ਰਿਹਾ।
ਨਹੀਂ, ਸਾਡਾ ਕੋਈ ਪੈਚਅਪ ਨਹੀਂ ਗਾ ਜੀ ਕਿਸੇ ਨਾਲ, ਸਾਡਾ ਕਿਸੇ ਕਿਸਮ ਦਾ ਕੋਈ ਪੈਚਅਪ ਨਹੀਂ ਗਾ। ਉਹ ਜਿਹੀ ਜੇ ਸਮੀਕਰਨ ਮਤਲਬ ਕਿ ਹੈ ਇਨ ਫਿਊਚਰ ਜੇ ਕੋਈ ਚੰਗਾ ਬੰਦਾ ਸਾਡੇ ਨਾਲ ਜੁੜ ਕੇ, ਚੰਗਾ ਬੰਦਾ ਪਰਸਨਲੀ ਤੌਰ ਤੇ ਜੇ ਕੋਈ ਚੰਗਾ ਬੰਦਾ ਸਾਡੇ ਨਾਲ ਜੁੜ ਕੇ ਮੈਨੇਜਮੈਂਟ ਦੇ ਵਿੱਚ ਜਾਣੀ ਕਿ ਇਹਨੂੰ ਅੱਗੇ ਵਧਾਉਣ ਲਈ ਕੰਮ ਕਰਨਾ ਚਾਹੁੰਦਾ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ।
ਇਨ ਫਿਊਚਰ ਹੋ ਸਕਦਾ ਜੀ? ਇਨ ਫਿਊਚਰ ਹੋ ਸਕਦਾ ਜੀ? ਇਨ ਫਿਊਚਰ ਹੋ ਸਕਦਾ? ਚੰਗਾ ਬੰਦਾ ਲਾਈਕ ਜੀ।
ਨਹੀਂ, ਕੋਈ ਦੇਖੋ, ਸਾਰੇ ਹੀ ਦੇਖੋ, ਜਿਹੜਾ ਕੋਈ ਚੰਗਾ ਹੋਊਗਾ ਆਪਣੇ ਆਪ ਜੁੜ ਜੂਗਾ ਜੀ, ਲਾਈਕ ਮਾਈਂਡ।
ਮੈਂ ਸਾਹਿਬ, ਤੁਸੀਂ ਗੱਲ ਕਹੀ ਹੈ, ਤੁਸੀਂ ਗੱਲ ਕਹੀ ਹੈ ਵੀ ਸਾਰਾ ਬੁਰਾ ਹਾਲ ਹੋਇਆ ਕੰਮ ਟੈਕਨੀਕਲ ਬੰਦੇ ਨਹੀਂ ਪਰ ਕੀ ਤਿੰਨਾਂ ਰੂਪਾਂ ਚ ਬੈਠ ਕੇ ਆ ਗਿਆ ਤੁਹਾਡੀ ਹੁਣ ਵੀ ਕਿਹੜੇ ਟੈਕਨੀਕਲ ਬੰਦੇ ਨੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਦੇ 'ਚ ਹੁਣ ਇਸ ਵਾਰ ਡਾਕਟਰਸ ਦਿੱਤੇ ਨੇ ਅਸੀਂ, ਇਸ ਵਾਰ ਡਾਕਟਰਸ ਨਹੀਂ, ਸੁਣੋ, ਉਸ ਤੋਂ ਬਾਅਦ ਤੋਂ ਸਾਡੇ ਇੱਕ ਰਿਟਾਇਰਡ ਪ੍ਰਿੰਸੀਪਲ ਜਿਹੜੇ ਨਾ ਸਟੇਟ ਅਵਾਰਡ ਬਲਕਿ ਨੈਸ਼ਨਲ ਅਵਾਰਡ, ਰਾਸ਼ਟਰਪਤੀ ਤੋਂ ਅਵਾਰਡ ਮਿਲਿਆ ਹੋਇਆ ਜਿਹਨਾਂ ਨੂੰ, ਅਸੀਂ ਉਹ ਦਿੱਤੇ ਨੇ ਆਪਣੇ ਪੈਨਲ ਦੇ ਵਿੱਚ।
ਹਾਂਜੀ, ਡਾਕਟਰ ਐਜੂਕੇਸ਼ਨ ਟੈਕਨੀਕਲ ਨਹੀਂ ਹੁੰਦੇ। ਤੇ ਜਦੋਂ ਬੰਦੇ ਹੋਣਗੇ, ਮੈਂ
ਸਰ ਦੇਖੋ, ਗੱਲ ਇਹ ਹੁੰਦਾ ਕਿਸੇ ਵੀ ਚੀਜ਼ ਨੂੰ ਆਪਣਾ ਅੱਗੇ ਉਦੋਂ ਅੱਗੇ ਮਾਰਗਦਰਸ਼ਕ ਬਣਨ ਲਈ ਦੋ ਤਿੰਨ ਬੰਦੇ ਜੇ ਚੰਗੇ ਬੰਦੇ ਅੱਗੇ ਲੱਗ ਜਾਣ ਤਾਂ ਜਿਹੜੀ ਪਿਛਲੀ ਸਾਰੀ ਟੀਮ ਹੁੰਦੀ ਉਹ ਕਦੇ ਕੁਤਾਹੀ ਨਹੀਂ ਕਰਦੀ। ਹੁਣ ਜਿਸ ਸਟੇਟ ਦਾ, ਜਿਸ ਜਗ੍ਹਾ ਦਾ ਜੇ ਰਾਜੇ ਹੀ ਕਰਪਟ ਹੋਊਗਾ, ਜੇ ਰਾਜੇ ਕਰਪਟ ਹੋਊਗਾ ਜਿਸ ਏਰੀਏ ਦਾ, ਉਹ ਕੀ ਸੁਧਾਰ ਹੋਊਗਾ?
ਥੋੜਾ ਧਿਆਨ ਦਿੰਦੇ ਨਾ ਤੁਸੀਂ, ਪ੍ਰਿੰਸੀਪਲ ਸਾਹਿਬ ਦਾ ਜੇ ਥੋੜਾ ਜਿਹਾ ਧਿਆਨ ਦਿੰਦੇ ਤੇ ਪ੍ਰਿੰਸੀਪਲ ਧਿਆਨ ਨਹੀਂ ਹੋਇਆ ਉਹਦੇ ਤਾਂ ਬਹੁਤ ਵਧੀਆ।
ਬਹੁਤ ਵਧੀਆ ਹੋ ਜਾਂਦਾ ਜੀ, ਪਰ ਇਹਨਾਂ ਨੇ ਧਿਆਨ ਨਹੀਂ ਦਿੱਤਾ। ਮੇਰੀ ਬਸ ਇੱਕੋ ਹੀ ਰਿਕੁਐਸਟ ਹੈ ਕਿ ਜਿਹੜੀਆਂ ਇਹ ਬੜੀ ਸੀਰੀਅਸ ਪ੍ਰੈਸ ਕਾਨਫਰੰਸ ਹੈ, ਇਹਦਾ ਜਿਹੜਾ ਤੱਥਾਂ ਦੇ ਆਧਾਰ ਦੇ ਉੱਤੇ ਮੇਰੇ ਤੋਂ ਇਹ ਲੈ ਜਾਓ, ਅੱਜ ਲੈਟਰਸ ਲੈ ਜਾਓ, ਕਾਈਂਡਲੀ ਇਹਦਾ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਔਰ ਇਹਦਾ ਜਿਹੜਾ ਜਵਾਬ ਲੈ ਕੇ ਜਨਤਾ ਦੀ ਕਚਹਿਰੀ ਦੇ ਵਿੱਚ ਬਹੁਤ ਜ਼ਰੂਰ ਦਿਓ।
ਉਹਨੂੰ ਪਹਿਲਾਂ ਲੈ ਆਉਂਦੇ, ਤੁਹਾਨੂੰ ਵੀ ਦੇ ਦਿੰਦਾ, ਤੁਹਾਡੀ ਗੱਲ ਵੀ ਠੀਕ ਆ।
ਧੰਨਵਾਦ।